super Singh ਕੌਣ ਹੈ, ਇਸ ਗੱਲ ਦੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ।
ਹਾਂ, ਜਨਵਰੀ 'ਚ ਕੀ ਆਉਂਦਾ ਹੈ?
ਉਸਤਾਦ ਦਾ ਬਰਥਡੇ।
ਅੱਛਾ, ਆ ਫੜ ਫਿਰ। ਅ ਫਰਵਰੀ 'ਚ ਕੀ ਆਉਂਦਾ ਹੈ?
Valentine day.
ਠੀਕ ਹੈ। ਮਾਰਚ ਕੀ ਆਉਂਦਾ ਹੈ?
ਮਾਰਚ ਚ ਪੇਪਰ।
ਅੱਛਾ, ਪੜ੍ਹਦਾ ਹੁੰਦਾ ਕਿ ਨਹੀਂ?
ਪੜ੍ਹੀਦਾ ਤਾਂ ਹੀ ਤਾਂ ਯਾਦ ਹੈ।
ਅੱਛਾ ਅੱਛਾ। ਅਪ੍ਰੈਲ 'ਚ?
ਅਪ੍ਰੈਲ ਚ ਵਿਸਾਖੀ।
ਹੈਂ, ਵਿਸਾਖੀ। ਅੱਛਾ, ਮਈ ਦੇ ਵਿੱਚ?
ਛੁੱਟੀਆਂ ਦੀ ਤਿਆਰੀ ਚੱਲ ਰਹੀ ਹੁੰਦੀ ਹੈ।
ਹਾਂ, ਤੂੰ ਇਹੀ ਕਰਨਾ, ਮੈਨੂੰ ਪਤਾ ਤੇਰਾ। ਤੇ ਜੂਨ ਦੇ ਵਿੱਚ?
ਜੂਨ ਚ ਅੰਬ ਆਉਂਦੇ ਜੀ।
ਅੰਬ ਨਹੀਂ ਆਉਂਦੇ।
ਹਾਂਜੀ।
ਅੰਬ ਆਉਂਦੇ ਆ? ਕੀ ਦੱਸਿਆ ਸੀ?
ਹਾਂਜੀ ਜੀ ਜੀ।
ਦਿਲਜੀਤ ਦੋਸਾਂਝ ਆਉਂਦਾ ਹੈ, ਹਰ ਸਾਲ movie ਲੈ ਕੇ ਆਉਂਦਾ ਹੈ।
ਉਹ ਅੱਛਾ ਜੀ।
ਹਾਂ, while others may get troll on social media, we embrace them and made Super Singh.
ਉਹ ਕੀ ਹੁੰਦਾ ਜੀ?
ਉਹ ਇਹਨਾਂ ਤੋਂ ਹੀ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਬ ਅੰਬ ਵੀ ਅੰਬ ਵੀ ਤੁਹਾਨੂੰ ਮਿਲਣਗੇ ਜੀ, ਕੋਈ ਨਹੀਂ।
ਸਤਿ ਸ਼੍ਰੀ ਅਕਾਲ। ਹਾਂ, ਉਹ ਮਿੱਠੇ ਮਿੱਠੇ ਅੰਬਾਂ ਦਾ ਸਵਾਦ ਜਿਹੜਾ ਹੈਗਾ super Singh ਦੇ ਵਿੱਚ ਦੇਖਣ ਨੂੰ ਮਿਲੇਗਾ। ਹਾਂ, ਸੋ ਜਿਹੜੀ ਮੈਨੂੰ ਗੱਲ ਕਹੀ ਸੀ ਇੰਗਲਿਸ਼ ਦੇ ਵਿੱਚ, ਉਹ ਭਾਈ ਨੂੰ ਦੱਸ ਦਿਓ ਦੁਬਾਰਾ ਤੋਂ।
ਹਾਂ, ਮਿਲੂਗਾ। ਉਹ ਇੱਕ ਵੀ ਅੰਗਰੇਜ਼ੀ ਵਾਲੀ ਗੱਲ, ਮੈਂ ਸਾਡੇ ਪ੍ਰੋਡਿਊਸਰ ਹੈ ਬਹੁਤ ਕੈਨੇਡਾ ਤੋਂ ਹੈ, ਉਹ ਪੜ੍ਹੇ ਲਿਖੇ ਹੈ, ਮੈਂ ਵੀ ਬਣਵਾਈ ਹੈ ਉਹਨਾਂ ਤੋਂ।
ਅੱਛਾ ਅੱਛਾ, ਫੀਲਿੰਗ ਤੁਹਾਡੀ ਸੀ
ਫੀਲਿੰਗ ਮੇਰੀ ਸੀ, ਫੀਲਿੰਗ ਉਹ ਜਿੱਦਾਂ ਕੋਈ ਪੁੱਛਦੇ ਸੀ ਵੀ ਟਰੋਲ ਕਰਦੇ ਆ ਸੋਸ਼ਲ ਮੀਡੀਆ ਤੇ, ਤੇ ਇਹ ਇਹ ਵੀ ਟਰੋਲ ਕਿਸੇ ਨੇ ਕੀਤਾ ਸੀ ਜੱਟ ਐਂਡ ਜੂਲੀਅਟ ਤੋਂ ਬਾਅਦ ਕਿ ਸੁਪਰਮੈਨ ਦਾ ਧੜ ਸੀ, ਮੇਰੇ ਵਾਲਾ ਮੂੰਹ ਲਾਇਆ ਸੀ, ਟਰੋਲ ਸੀਗਾ।
ਜੀ। ਹਾਂ ਹਾਂ ਜੀ, ਹਾਂ ਹਾਂ,
ਤੇ ਮੈਂ ਉਹ ਕਈ ਵਾਰੀ ਮੈਂ ਵੀ ਹੋ ਜਾਂਦਾ, ਕਈ ਵਾਰੀ ਕੋਈ ਬੰਦਾ ਅਜੀਬ ਜਿਹੀ ਗੱਲ ਕਰ ਜਾਂਦਾ, ਥੋੜ੍ਹਾ ਕਈ ਵਾਰੀ ਮਨ ਹਰਟ ਹੋ ਜਾਂਦਾ, ਪਰ ਉਹ ਸਿਰਫ ਇਸ ਲਈ ਸੀਗਾ ਕਿ ਜਿਹੜੇ ਜਿਹੜੇ ਟਰੋਲ ਕਰਦੇ ਆ, ਜਿਹੜੇ ਹੁੰਦੇ ਆ, ਕਈ ਵਾਰੀ ਗੁੱਸਾ ਕਰ ਗੁੱਸਾ ਆ ਜਾਂਦਾ, ਸੋ ਗੁੱਸਾ ਕਰਨ ਦੀ ਲੋੜ ਨਹੀਂ ਉਹਨਾਂ ਨੂੰ, ਉਸ ਚੀਜ਼ ਨੂੰ ਹੈਲਦੀ ਵੇ ਨਾਲ ਲੈ ਕੇ ਤੇ ਉਹ 'ਤੇ ਮਿਹਨਤ ਕਰਨੀ ਚਾਹੀਦੀ ਹੈ, ਸਾਰੀਆਂ ਚੀਜ਼ਾਂ ਹੋ ਸਕਦੀਆਂ।
ਹੂੰ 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 ਹਾਂ ਜੀ ਜੀ, ਹਾਂ ਠੀਕ ਹੈ, ਸਮਝ ਆ ਗਿਆ।
ਠੀਕ ਹੈ ਜੀ।
ਚਲੋ ਜਾਓ ਖੇਡੋ ਹੁਣ।
ਹਾਂਜੀ ਹਾਂਜੀ, ਠੀਕ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਲੋ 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 ਚਲੋ। super Singh ਆ ਰਹੀ ਹੈ ਜੀ ਤੇ Punjab ਨੂੰ ਪਹਿਲਾ ਸੁਪਰ ਹੀਰੋ ਮਿਲਣ ਵਾਲਾ ਹੈਗਾ, ਸੋ ਕਿੱਦਾਂ ਦਾ ਮਤਲਬ ਲੱਗ ਰਿਹਾ ਹੈਗਾ ਪੂਰਾ ਮਾਹੌਲ?
ਦੱਸੋ।
ਬਹੁਤ ਵਧੀਆ। ਅ, ਸਭ ਤੋਂ ਪ- Punjab ਦੀ ਪਹਿਲੀ ਸੁਪਰ ਹੀਰੋ ਫਿਲਮ ਹੈ, ਸੋ ਬਹੁਤ ਐਕਸਾਈਟਿਡ ਆ।
ਯੈਸ। ਹੂੰ ਹੂੰ
ਕੁਝ ਵੱਖਰਾ ਆ ਔਰ ਸ਼ੂਟ ਕਰਕੇ ਤਾਂ ਬਹੁਤ ਮਜ਼ਾ ਆਇਆ ਔਰ ਹੁਣ ਕਰਨ ਤੋਂ ਬਾਅਦ ਵੀ ਇਦਾਂ ਲੱਗ ਰਿਹਾ ਕਿ wow, you know it's such a proud thing to be part of such a project.
ਜੀ, ਹੂੰ ਹੂੰ yes,
ਹੁਣ ਅ, ਮੈਨੂੰ ਉਮੀਦ ਹੈ ਕਿ ਆਡੀਅੰਸ ਨੂੰ ਬਹੁਤ ਪਸੰਦ ਆਊਗੀ।
ਆਡੀਅੰਸ ਨੂੰ ਪਸੰਦ ਆਊਗੀ।
ਜੀ
ਓਕੇ, ਗੱਲ ਕਰੀਏ ਤੁਹਾਡੇ ਆਪਾਂ ਬਚਪਨ ਦੀ, ਤਾਂ ਉਦੋਂ ਤਾਂ ਮੈਨੂੰ ਲੱਗਦਾ ਆਪਣੇ ਟਾਈਮ ਦੇ ਵਿੱਚ ਸ਼ਕਤੀਮਾਨ ਹੀ ਹੁੰਦਾ ਹੁੰਦਾ ਸੀਗਾ, ਹਨਾ?
ਜੀ।
ਤਾਂ ਦਿਲਜੀਤ, ਉਹ ਤੁਸੀਂ ਸੋਚਿਆ ਸੀ ਕਿ ਮੈਂ ਹਾਂ ਯਾਰ ਮੈਨੂੰ ਵੀ ਲੱਗਦਾ ਕਿ ਮੈਂ ਵੀ ਇੱਦਾਂ ਦਾ ਕੋਈ ਕੰਮ ਕਰੂੰਗਾ, ਇੱਦਾਂ ਦੀ ਮੈਨੂੰ ਵੀ ਸੁਪਰ ਹੀਰੋ movie ਮਿਲੂਗੀ?
ਨਹੀਂ ਨਹੀਂ ਭਾਈ, ਕਿੱਥੇ, ਮੈਂ ਫਿਲਮਾਂ ਆਉਣ 'ਚ ਆਉਣ ਦਾ ਆਉਣ ਦਾ ਹੀ ਨਹੀਂ ਸੀ ਸੋਚਿਆ ਕਦੇ, ਤੇ ਸੁਪਰ ਹੀਰੋ ਤਾਂ ਬਹੁਤ ਬਾਅਦ ਦੀ ਗੱਲ ਹੈ।
ਹੂੰ ਹਾਂ ਹੂੰ
ਤੇ ਪਰ ਹਾਂਜੀ, ਸਾਨੂੰ ਸ਼ਕਤੀਮਾਨ ਪਸੰਦ ਸੀ ਕਿਉਂਕਿ ਸਾਡਾ ਪਸੰਦ ਹੈ ਹੁਣ ਵੀ, ਕਿਉਂਕਿ ਸਾਡਾ ਆਪਣਾ ਸੁਪਰ ਹੀਰੋ ਹੈ।
ਓਕੇ। ਹੂੰ ਹੂੰ
ਇਦਾਂ ਹੀ ਸੇਮ super Singh ਵੀ ਸਾਡਾ ਆਪਣਾ ਸੁਪਰ ਹੀਰੋ ਹੈ।
ਆਪਣਾ ਸੁਪਰ ਹੀਰੋ ਹੈ Punjabi ਦਾ।
ਹਾਂ, ਤੇ ਸਾਰਿਆਂ ਨੇ ਸਪੋਰਟ ਕਰਨੀ ਹੈ Punjabi ਸਿਨੇਮਾ ਨੂੰ।
ਹੂੰ ਹੂੰ
ਹਾਏ ਸਰ ਜੀ, ਮੈਨੂੰ ਜਲਦੀ ਦੱਸੋ ਕਰਨਾ ਕੀ, ਮੈਨੂੰ ਕਾਹਤੋਂ ਬੁਲਾਇਆ?
ਓਹੋ, ਤੁਸੀਂ ਕਿੱਥੋਂ ਆ ਗਏ?
ਹਾਏ, ਤੁਹਾਡੇ ਨਾਲ ਮੈਂ ਕਾਹਤੋਂ ਗੱਲ ਕਰਾਂ? ਹਾਂਜੀ ਸਰ, ਤੁਸੀਂ ਬੁਲਾਇਆ ਸੀ ਨਾ ਮੈਨੂੰ, ਦੱਸੋ ਕੀ ਕਰਨਾ ਹੈ?
ਇਹਨਾਂ ਨੇ ਕਦੋਂ ਭਾਈ ਤੁਸੀਂ ਬੁਲਾਇਆ ਇਹਨੂੰ?
ਸਪਾਟਨ
ਦੇਖਿਆ, ਉਹਨਾਂ ਨੇ ਮੈਨੂੰ ਪਛਾਣ ਲਿਆ। ਸਰ
ਭਾਈ ਬੁਲਾਇਆ ਕਿ ਨਹੀਂ ਬੁਲਾਇਆ ਵੈਸੇ?
ਹੈ
ਬੁਲਾਇਆ ਸੀ ਇਹਨੂੰ?
ਸਰ ਮੈਂ ਰੋਜ਼
ਇਹਨਾਂ ਨੂੰ? ਹਾਂਜੀ ਹਾਂਜੀ, ਬੁਲਾਇਆ ਸੀ, ਬੁਲਾਇਆ ਸੀ, ਬੁਲਾਇਆ ਸੀ, ਬੁਲਾਇਆ ਸੀ।
ਬੁਲਾਇਆ ਸੀਗਾ?
ਦੇਖਿਆ, ਮੈਂ ਰੋਜ਼ ਹੀ ਤਾਂ ਗਾਣਾ ਸੁਣਦੀ ਹਾਂ। ਉਹ ਗਾਣਾ ਨਹੀਂ ਸੁਣਿਆ ਤੁਸੀਂ?
ਕਿਹੜਾ?
ਮੈਂ ਪਸੰਦ ਤੁਹਾਨੂੰ ਕਰਦਾ, ਆਈ ਲਵ you ਜੀ, ਆਈ ਲਵ you ਜੀ। ਉਹ ਫਿਰ ਮੇਰਾ ਨਾਮ ਲਵ you ਹੈ ਨਾ, ਤੇ ਮੈਨੂੰ ਬਹੁਤ ਪਸੰਦ ਕਰਦੇ ਆ ਫਿਰ।
ਅੱਛਾ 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 ਅੱਛਾ, ਓਕੇ। ਤੇ ਇਹਨਾਂ ਦੀ movie ਆ ਰਹੀ ਹੈਗੀ super Singh.
ਹਾਂਜੀ ਹਾਂਜੀ।
ਹਾਂ, ਫਿਰ ਮੈਂ ਭਾਜੀ ਇਹ ਪਤਾ ਕੀ ਹੈ, ਇਹਦੀ ਜਿਹੜੀ ਭਰਤੀ ਹੋਈ ਹੈ ਨਾ, ਇਹ ਗਿੱਧੇ ਕੋਟੇ ਦੇ ਵਿੱਚ ਹੋਈ ਹੈ। ਇਹ ਬੋਲੀਆਂ ਬੋਲੀਆਂ ਬਹੁਤ ਪਾਉਂਦੀ ਹੈਗੀ ਹੈ ਜੀ।
ਬਸ
ਹਾਂ, ਤੇ ਫਿਰ movie ਆ ਰਹੀ ਹੈ, movie ਵਾਸਤੇ ਕੋਈ ਬੋਲੀ?
ਹਾਏ ਸਰ ਜੀ, ਮੈਂ ਨਾ ਇੱਕ ਨਾ ਦਿਲ ਦੀ ਤਮੰਨਾ ਲੈ ਕੇ ਆਈ ਹਾਂ ਤੁਹਾਡੇ ਕੋਲ, ਤੁਸੀਂ ਪੂਰੀ ਕਰ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਪਰ ਮੈਂ ਨਾ ਫਿਰ ਬੋਲੀ ਪਾ ਕੇ ਸੁਣਾਉਂਗੀ ਤੁਹਾਨੂੰ ਫਿਰ ਉਹ।
ਸੁਣਾਓ ਜੀ, ਸੁਣਾਓ।
ਹਾਂਜੀ ਸੁਣੋ। ਬਾਰੀ ਬਰਸੀ ਕੱਟਣ ਗਈ ਸੀ, ਬਾਰੀ ਬਰਸੀ ਕੱਟਣ ਗਈ ਸੀ, ਖੱਟਣ ਰੋਜ਼ ਮੈਂ ਜਾਂਦੀ ਹਾਂ, ਬਾਰੀ ਬਰਸੀ ਕੱਟ।
ਲਾਸਟ ਵਾਲਾ ਵਧੀਆ। ਜਾਨੀਆਂ
ਜਾਂਦੀ ਨਹੀਂ ਹੈ ਕਿ ਨਹੀਂ ਜਾਂਦੀ?
ਸਰ ਜਾ ਤੇ ਲੈਣ ਦਿਓ।
ਹਾਂ ਚੱਲ ਜਾ, ਥੋੜਾ ਜਿਹਾ ਬਾਅਦ ਜਾ ਕੇ।
ਹਾਂਜੀ। ਬਾਰੀ ਬਰਸੀ ਕੱਟਣ ਗਈ ਸੀ, ਬਾਰੀ ਬਰਸੀ ਕੱਟਣ ਗਈ ਸੀ, ਖੱਟਣ ਰੋਜ਼ ਮੈਂ ਜਾਂਦੀ ਹਾਂ।
ਜਾਨੀਆਂ
ਜਿੱਦਾਂ ਤੁਸੀਂ ਫਿਲਮ 'ਚ ਮੈਡਮ ਨੂੰ ਉਡਾਇਆ, ਉੱਦਾਂ ਮੈਂ ਵੀ ਉੱਡਣਾ ਚਾਹੁੰਦੀ ਹਾਂ।
ਚਾਨੀਆਂ।
ਮੈਂ ਤੁਹਾਨੂੰ ਮੈਂ ਦੱਸਦਾ ਭਾਜੀ, ਇਹ ਨਾ ਆਪਣੇ ਪੇਪਰਾਂ ਦੇ ਵਿੱਚ ਬਹੁਤ ਵਾਰ ਉੱਡ ਚੱਕੀ ਹੈ। ਆ ਦਸਵੀਂ ਦੇ ਵਿੱਚ ਵੀ ਉੱਡ ਗਈ ਸੀਗੀ, ਬਾਰ੍ਹਵੀਂ ਦੇ ਵਿੱਚ ਵੀ ਉੱਡ ਗਈ ਸੀਗੀ।
ਹਾਂਜੀ ਹਾਂਜੀ
ਹਾਏ ਹਾਏ।
ਉੱਡ ਗਈ ਸੀ ਕਿ ਨਹੀਂ ਉੱਡੀ ਸੀ?
ਹਾਂਜੀ। ਜਦੋਂ ਮੈਂ ਪੰਜਵੀਂ 'ਚ ਉੱਡੀ ਸੀ ਨਾ, ਉਦੋਂ ਮੈਂ ਫਿਰ ਉੱਡ ਹੀ ਗਈ ਸੀ, ਫਿਰ ਮੈਂ ਘਰੋਂ ਦੌੜ ਗਈ ਸੀ ਉਦੋਂ।
ਹਾਂ। ਵੈਸੇ ਭਾਜੀ ਇਹਦੀ ਤਮੰਨਾ ਵੀ ਸੀਗੀ, ਕਹਿੰਦੀ ਹੁਣ ਜੱਟ ਐਂਡ ਜੂਲੀਅਟ ਜਿਹੜੀ ਥ੍ਰੀ ਆਊਗੀ ਨਾ, ਕਹਿੰਦੀ ਉਹਦੇ ਵਿੱਚ ਮੈਂ ਭਾਈ ਨਾਲ ਚੋਲ ਮੋਲ ਕਰਨਾ ਹੈ।
ਅੱਛਾ, ਇਹਨਾਂ ਨੂੰ ਠੀਕ ਠੀਕ।
ਸਰ ਵੈਸੇ ਨਾ ਤੁਸੀਂ ਕਾਸਟਿੰਗ।
ਉਹ ਸਰਕਾਰ ਅਲਾਉ ਨਹੀਂ ਕਰਦੀ ਜੀ ਜ਼ਿਆਦਾ ਚੋਲ ਮੋਲ।
ਹਾਂ ਸਰ,
ਤੇ ਇਹ ਵਧੀਆ ਤੁਹਾਡੇ ਕਰੈਕਟਰ ਹਿੱਟ ਹੈ, ਵਾਕਈ ਹਿੱਟ ਹੈ। ਵੈਰੀ ਗੁੱਡ, ਬਹੁਤ ਅੱਛਾ ਕਰ ਰਹੇ।
ਤੇ ਹੁਣ ਤੁਸੀਂ ਜਾਓਗੇ ਕਿ ਨਹੀਂ ਜਾਓਗੇ?
ਮੈਂ ਫਿਰ ਜਾਵਾਂ ਸਰ?
ਹਾਂ ਜਾਓ।
ਸਰ ਫਿਰ ਇੱਕ ਬੋਲੀ ਪਾਉਂਦੀ ਜਾਵਾਂ ਲਾਸਟ ਵਿੱਚ।
ਚਲੋ ਪਾ ਦੋ ਪਾ ਦੋ ਪਾ ਦੋ।
ਬਾਰੀ ਬਰਸੀ ਕੱਟਣ ਗਈ ਸੀ, ਬਾਰੀ ਬਰਸੀ ਕੱਟਣ ਗਈ ਸੀ, ਖੱਟ ਕੇ ਲਿਆਂਦੀ ਹਿੰਗ। ਬਾਰੀ ਬਰਸੀ ਕੱਟਣ ਗਈ ਸੀ, ਬਾਰੀ ਬਰਸੀ ਕੱਟਣ ਗਈ ਸੀ, ਖੱਟ ਕੇ ਲਿਆਂਦੀ ਹਿੰਗ। ਸੋਲਾਂ ਜੂਨ ਨੂੰ ਸਾਰੇ ਜਾਇਓ ਦੇਖਣ super Singh, ਸੋਲਾਂ ਜੂਨ ਨੂੰ ਸਾਰੇ ਜਾਇਓ ਦੇਖਣ super Singh.
ਮੇਰੀ ਗੱਲ ਸੁਣੋ, ਨਾਲੇ ਟਿਕਟਾਂ ਜਿਹੜੀਆਂ ਹੈਗੀਆਂ ਆਪ ਲੈਣੀਆਂ, ਕਿਸ ਤੋਂ ਮੰਗਣੀਆਂ ਮੁੰਗਣੀਆਂ ਨਹੀਂ ਹੈਗੀਆਂ, ਠੀਕ ਹੈ?
ਮੈਂ ਤੇ ਬੁੱਕ ਵੀ ਕਰ ਲਈ, ਤੁਸੀਂ ਕਰੋ ਹੁਣ।
ਨਾਲੇ Punjab ਪੁਲਿਸ ਨੂੰ ਕਿੱਥੇ ਟਿਕਟਾਂ ਦੀ ਲੋੜ ਹੈ।
ਹਾਂ ਠੀਕ ਹੈ।
Punjab ਪੁਲਿਸ ਬਹੁਤ ਹੀ ਵਧੀਆ, ਸਾਰਿਆਂ ਨੇ ਪਿਆਰ ਦਿੱਤਾ ਸੀ ਜੱਟ ਐਂਡ ਜੂਲੀਅਟ ਟੂ ਫਿਲਮ ਨੂੰ, ਜੱਟ ਐਂਡ ਜੂਲੀਅਟ ਸੀਰੀਜ਼ ਨੂੰ ਬੜਾ ਪਿਆਰ ਮਿਲਿਆ ਸੀ।
ਯੈਸ, ਬਿਲਕੁਲ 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 ਬਿਲਕੁਲ।
ਤੇ ਜਿਨ੍ਹਾਂ ਨੂੰ ਇਹ ਜੱਟ ਐਂਡ ਜੂਲੀਅਟ ਸੀਰੀਜ਼ ਪਸੰਦ ਆ, ਜੱਟ ਐਂਡ ਜੂਲੀਅਟ ਟੂ, ਜੱਟ ਐਂਡ ਜੂਲੀਅਟ ਵਨ ਪਸੰਦ ਆ, ਹੰਡਰਡ ਪਰਸੈਂਟ ਤੁਹਾਨੂੰ super Singh ਪੱਕਾ ਪੱਕਾ ਪਸੰਦ ਆਊਗੀ, ਕਿਉਂਕਿ ਉਹ ਰੋਮ ਕਾਮ ਵਾਲਾ ਜਿਹੜਾ ਤੜਕਾ ਉਹਦੇ 'ਚ ਵੀ ਹੈਗਾ।
ਸਿੰਘ ਓਕੇ। ਹਾਂ, ਤੇ ਭਾਜੀ ਇਹਦੀ ਐਂਟਰੀ ਹੋਊਗੀ ਹੁਣ ਸੁਪਰ ਜੱਟ ਐਂਡ ਜੂਲੀਅਟ ਥ੍ਰੀ ਦੇ ਵਿੱਚ ਕਿ ਨਹੀਂ?
ਆਹ ਬੈਠੇ ਆ ਡਾਇਰੈਕਟਰ ਸਾਹਿਬ ਜੀ,
ਡਾਇਰੈਕਟਰ ਸਾਹਿਬ
ਮੈਨੂੰ ਲੱਗਦਾ ਫਿ- ਫਿਲਮਾਂ 'ਚ ਵੀ ਗਿੱਧਾ ਕੋਟਾ ਸ਼ੁਰੂ ਕਰ ਦੇਣਾ।
ਕਰਦੀ ਹੈ ਨਾ ਭਾਜੀ। ਵੈਸੇ ਅਨੁਰਾਗ ਭਾਜੀ ਵਾਸਤੇ ਵੀ ਕੋਈ ਬੋਲੀ ਪਾ ਦੋ ਤਾਂ ਇੰਪ੍ਰੈਸ ਹੋ ਸਕਦੇ ਹੈਗੇ ਨੇ।
ਕੋਈ ਚਾਂਦੀਆਂ। ਹਾਂ,
ਉਹ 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 ਜਗ੍ਹਾ ਮੈਨੂੰ ਚੰਗੀ ਲੱਗੀ ਸੁਣ ਕੇ।
ਹਾਏ ਸਰ ਜੀ,
ਸੋ ਮੈਨੂੰ ਲੱਗਦਾ ਹੁਣ ਜਾਓ ਯਾਰ, ਬਸ ਬਹੁਤ ਹੋ ਗਿਆ, ਕਿਉਂਕਿ ਕੰਮ ਬਹੁਤ ਜ਼ਿਆਦਾ ਹੈਗਾ, ਜ਼ਿੰਮੇਵਾਰੀਆਂ ਬਹੁਤ ਦਿੱਤੀਆਂ ਹੋਈਆਂ। ਤੇ ਭਾਈ ਜਿਵੇਂ ਕਿ ਦੇਖੋ Punjab ਨੂੰ ਤਾਂ ਸੁਪਰ ਹੀਰੋ ਮਿਲ ਗਿਆ, ਉੱਥੇ ਨਾ ਵਿਦੇਸ਼ਾਂ ਦੇ ਵਿੱਚੋਂ ਵੀ ਲੋਕਾਂ ਦੀ ਬਹੁਤ ਜ਼ਿਆਦਾ ਡਿਮਾਂਡਾਂ ਆਈਆਂ ਹੈਗੀਆਂ ਤੇ ਉਹ ਕਹਿ ਰਹੇ ਕਿ ਸਾਡੀ ਜਿਹੜੀ ਡਿਮਾਂਡ ਹੈਗੀ ਆ ਉਹ super Singh ਜਿਹੜੀ ਹੈਗੀ ਆ ਉਹ ਪੂਰੀ ਕਰੇ। ਤਾਂ ਪਹਿਲੀ ਲੈਟਰ ਆਈ ਹੈ ਜੀ ਇਹ ਸਿਐਟਲ ਤੋਂ। ਤਾਂ ਹਾਂ ਹਾਂ
ਅੱਛਾ, ਅਮਰੀਕਾ ਤੋਂ ਆ ਗਈ। ਬੱਲੇ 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 ਬੱਲੇ, ਚੈਨਲ ਤੁਹਾਡਾ ਮਸ਼ਹੂਰ ਹੈ ਭਾਈ।
ਤਾਂ ਭਾਜੀ ਇਹ ਪੜ੍ਹ ਕੇ ਨਾ ਕੀ ਡਿਮਾਂਡ ਹੈਗੀ ਸੋ ਉਹ ਵੀ ਦੱਸ ਦਿਓ।
ਬਹੁਤ ਚੰਗਾ ਲੱਗਾ ਪਹਿਲਾਂ ਤਾਂ ਮੈਨੂੰ ਕਿ ਇਹਨਾਂ ਨੇ Punjabi ਲਿਖੀ ਹੈ, ਅੰਗਰੇਜ਼ੀ ਮੇਰਾ ਔਖਾ ਹੋ ਜਾਣਾ ਸੀ। super Singh ਜੀ, ਜਿਵੇਂ ਤੁਸੀਂ ਕਿਹਾ ਗਰੋਸਰੀ ਲੈਣਾ ਲੈਣੀ ਵੀ ਜ਼ਰੂਰੀ ਹੈ।
ਓਕੇ, ਹਾਂ ਉਹ ਤੁਸੀਂ ਕਿਸੇ ਪੋਸਟਰ 'ਚ ਪਾਇਆ ਹੋਊਗਾ।
ਮੈਂ ਕਿਹਾ ਗਰੋਸਰੀ ਲੈਣੀ ਜ਼ਰੂਰੀ ਹੈ? ਕਿਹਾ ਹੋਊਗਾ, ਕਹਿਤਾ ਹੋਊਗਾ।
ਹਾਂ ਹੂੰ
ਸੋ ਮੇਰਾ ਦਿਲ ਤਾਜ਼ਾ ਤਾਜ਼ਾ ਸਾਗ ਖਾਣ ਨੂੰ ਬਹੁਤ।
ਠੀਕ ਹੈ, ਠੀਕ ਹੈ।
ਇਹ ਤੁਸੀਂ ਲਿਖੀ, ਕਿਹਨੇ ਲਿਖੀ ਹੈ?
ਪਤਾ ਨਹੀਂ ਭਾਈ, ਆਈਆਂ ਹੋਈਆਂ ਲੈਟਰਸ ਆਈਆਂ ਹੋਈਆਂ ਸੀ ਬਾਹਰੋਂ।
ਮੇਰਾ ਪਿਆਰ ਸੋਹਣਾ ਮੱਖਣ ਪੁੱਤ ਬਣ ਕੇ ਸਰੋਂ ਉਹ ਵੀ ਤਾਜ਼ੀ ਮੈਨੂੰ ਖੇਤ ਚੋਂ ਤੋੜ ਕੇ ਦੇ ਜਾ।
ਓਕੇ,
ਅੱਛਾ, ਮੈਂ ਸਰੋਂ ਤੋੜ ਕੇ ਤਾਜ਼ੀ
ਹਾਂ ਹਾਂ
ਫਲਾਈ ਕਰਕੇ।
ਫਲਾਈ ਕਰਕੇ ਦੇ ਜਾਵਾਂ।
ਹਾਂ ਹਾਂ ਹਾਂ
ਤੇ ਗੱਲ ਸੁਣ, ਰਸਤਾ ਥੋੜਾ ਲੰਬਾ ਹੋਵੇਗਾ, ਤਾਕਤ ਦੇ ਲਈ ਗੁੜ ਖਾਂਦਾ ਲਵੀਂ ਖਾਂਦਾ ਵੀ, ਜਿਹੜਾ ਬਚ ਗਿਆ ਉਹ ਮੈਂ ਰੱਖ ਲਵਾਂਗੀ ਤੇ ਗੁੜ ਬਨੂੜ ਦਾ ਹੀ।
ਠੀਕ ਹੈ।
ਅੱਛਾ, ਗੁੜ ਬਨੂੜ ਤੋਂ ਹੋਵੇ।
ਬਨੂੜ ਤੋਂ ਹੀ ਹੋਵੇ ਸਪੈਸ਼ਲੀ, ਉਹ ਡਿਮਾਂਡਾਂ ਜ਼ਿਆਦਾ ਹੀ ਹੈਗੀਆਂ ਹੈ।
ਬੱਲੇ ਬੱਲੇ ਬੱਲੇ, ਲਵ you ਪੁੱਤ, ਤੇਰੀ ਰੱਜੀ ਚਾਚੀ।
ਨਾਮ ਰੱਜੀ ਹੈ, ਦੇਖੋ ਡਿਮਾਂਡਾਂ ਕਿਹੋ ਜਿਹੀਆਂ ਰੱਖਦੀਆਂ। ਚਲੋ ਭਾਜੀ,
ਹੰਡਰਡ ਪਰਸੈਂਟ ਇਹ ਅਸੀਂ ਤੁਸੀਂ ਦੇਖੋਗੇ ਨਾ ਜਦੋਂ ਫਿਲਮ, ਇਹ ਜਿੱਦਾਂ ਦੇ ਇਹ ਆਹ ਡਿਮਾਂਡਸ ਆ, ਐਕਚੁਅਲੀ ਮੇਰੇ ਵਾਲਾ ਜਿਹੜਾ ਕਰੈਕਟਰ ਆ ਉਹ ਇਹੀ ਇਹੀ ਕੁਝ ਉਹਦਾ ਵੀ ਇਦਾਂ ਦੀ ਨਹੀਂ ਕਰਦਾ, ਨਹੀਂ ਉਹ ਇਹੀ ਸੋਚਦਾ ਬਈ ਹੁਣ ਮੈਂ ਸੁਪਰ ਹੀਰੋ ਬਣ ਗਿਆ, ਸੁਪਰ ਨਾ ਸੁਪਰ ਹੀਰੋ ਬਣ ਗਿਆ ਤੇ ਹੁਣ ਮੈਂ ਕੁਝ ਇਦਾਂ ਦਾ ਹੀ ਕਰਾਂ।
ਹਾਂ, ਇਹੀ ਡਿਮਾਂਡਸ ਪੂਰੀਆਂ ਕਰ ਰਹੇ। ਹੂੰ ਓਕੇ, ਹਾਂ ਹਾਂ। ਬਾਕੀ ਜਦੋਂ ਉਹ ਬਣਿਆ ਸੀਗਾ ਉਦੋਂ ਉਹਦੀ ਕਿਵੇਂ ਦਾ ਸੀਗਾ, ਮਤਲਬ ਹਨਾ ਕਿ ਧਾਰ ਮਾਰ ਕੇ ਦੇਖਾ ਕਿ ਉਹ ਵੀ ਮੈਂ ਦੇਖਿਆ ਭਾਜੀ, ਕੁਦਰਤੀ ਗੱਲਾਂ ਹੈਗੀਆਂ।
ਉਹ ਵੀ ਕੁਦਰਤੀ ਗੱਲ ਹੈ, ਚਲੋ ਹਾਂ ਕੁਦਰਤੀ ਗੱਲ ਹੈ, ਉਹ ਤੋਂ ਆਪਾਂ ਮੁੱਕਰ ਨਹੀਂ ਸਕਦੇ।
ਯੈਸ, ਹੈ।
ਤੇ ਹਰ ਬੰਦਾ ਹਰ ਬੰਦੇ ਦੇ ਆਪਣਾ ਆਪਣਾ ਦਿਮਾਗ 'ਚ ਆਉਂਦਾ।
ਇੱਕ ਨਾ ਕਹਿੰਦੇ super Singh ਜੀ ਦੀ ਫਰੈਂਡ ਵਾਸਤੇ, ਉਹ ਤੁਹਾਡੇ ਵਾਸਤੇ ਵੀ ਲੈਟਰ ਆਈ ਹੈਗੀ
ਲਓ ਜੀ, ਪੇਸ਼ ਹੈ। ਉੱਪਰ ਮੋਹਰ ਮਾਰ ਨਹੀਂ ਲੱਗੀ, ਕਿੱਥੋਂ ਆਈ ਹੈ ਨਾ ਹੈ?
ਹੈ ਭਾਜੀ। ਇਹ ਐਵੇਂ ਹੈ ਸਿੱਧਾ ਕਿਸੇ ਦੇ ਹੱਥ ਭੇਜੀ ਹੋਈ ਹੈ ਭਾਜੀ।
ਇਦਾਂ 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 ਗਲਤ ਚਿੱਠੀਆਂ ਵੀ ਲੋਕੀ ਸੁੱਟਦੇ ਆ ਦੂਜੇ ਇੱਕ ਦੂਜੇ ਦੇ ਘਰਾਂ 'ਚ।
To Super Singh the super friend, ਤੁਹਾਨੂੰ ਮੈਂ ਤੁਹਾਡੀ ਥੋੜੀ ਸਿਫਾਰਿਸ਼ ਕਰਨ ਲਈ ਲੈਟਰ ਲਿਖ ਲਿਖ ਰਹੀ ਹਾਂ।
ਓਕੇ
ਜਿਵੇਂ ਤੁਸੀਂ super Singh ਦੇ ਫਰੈਂਡ ਹੋ ਤਾਂ ਪਲੀਜ਼ ਉਹਨੂੰ ਤਾਂ ਛੋਟਾ ਜਿਹਾ ਕੰਮ ਕਰਵਾ ਦਿਓ। ਮੇਰੀ ਗੁਆਂਢਣ ਮੇਰੇ ਤੋਂ ਪਤਲੀ ਹੈ ਤੇ ਮੈਂ ਥੋੜੀ ਜਿਹੀ ਭਾਰੀ, ਸਿਰਫ ਇੱਕ ਸੌ ਤੀਹ ਕੇਜੀਸ, ਇੱਕ ਸੌ ਤੀਹ ਕਿਲੋ, ਤਾਂ ਤੁਸੀਂ ਉਹਨਾਂ ਨੂੰ ਮੋਟਾ ਕਰਵਾ ਦਿਓ ਜਾਂ ਮੈਨੂੰ ਆਪਣੇ ਨਾਲ ਜਿਮ ਲਵਾ ਦਿਓ।
ਓਕੇ, ਹਾਂ ਅੱਛਾ। ਅ ਓ ਦੇਖੋ ਤੁਹਾਨੂੰ ਮੈਨੂੰ ਲੱਗਦਾ ਸਨੈਪਚੈਟ ਤੇ ਫੋਲੋ ਕਰਦੇ ਹੋ ਕਿ ਤੁਸੀਂ ਜਿਮ ਜਿਹੜਾ ਹੈਗਾ ਜ਼ਿਆਦਾ ਕਰਦੇ ਹੈਗੇ ਹੋ, ਤਾਂ ਇਸ ਕਰਕੇ ਉਹ ਡਿਮਾਂਡ ਆਈ ਹੈ।
ਕਿਆ ਬਾਤ
ਹੁਣ ਇਹ ਡਿਮਾਂਡ ਪੂਰੀ ਹੋਊਗੀ ਕਿ ਨਹੀਂ ਹੋਊਗੀ?
ਆ, ਬਿਲਕੁਲ।
ਹਾਂ
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ, ਵੋਟੀ ਦਾ ਤਾਂ ਵਿਆਹ ਹੋ ਗਿਆ, ਪਤਲੀ ਅਜੇ ਕੁਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ।
ਓਏ ਓ
ਸੋ ਇਹ ਤਾਂ ਹੈਲਦੀ ਹੋਣਾ ਤਾਂ ਬਹੁਤ ਜ਼ਰੂਰੀ ਚੀਜ਼ ਹੈ, ਵਧੀਆ ਗੱਲ ਹੈ।
ਜੀ, ਦੋ ਚਿੱਠੀਆਂ ਭਾਜੀ ਹੋਰ ਵੀ ਹੈਗੀਆਂ ਥੋੜੀ ਥੋੜੀ, ਉਹ ਵੀ ਆਪਾਂ ਕਰ ਦਈਏ। ਇਹ ਆਈ ਹੈ ਜੀ ਨਿਊਯਾਰਕ ਤੋਂ ਬਚਨੋ ਜੀ ਦੀ, ਇਹ ਤੁਹਾਡੇ ਵਾਸਤੇ ਹੀ ਹੈ ਭਾਜੀ।
ਬਚਨੋ, ਬੱਲੇ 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 ਬਚਨੋ,
ਹੂੰ
ਪੁੱਤ super Singh, ਤੈਨੂੰ ਟੀਵੀ ਤੇ ਮੈਂ ਉੱਡਦਾ ਵੇਖਿਆ ਸੀ, ਤੂੰ ਇੰਨੀ ਠੰਡ ਤੇ ਪਾਣੀ ਵਿੱਚ ਕੰਮ ਕਰ ਰਿਹਾ ਸੀ, ਮੈਂ ਤਾਂ ਕੰਬ ਹੀ ਗਈ।
ਹੂੰ ਹਾਂ
ਜਿਹੜਾ ਸਵੈਟਰ ਮੈਂ ਤੇਰੇ ਅੰਕਲ ਨੇ ਬਣਾਇਆ ਸੀ, ਉਹਨੂੰ ਉਧੇੜ ਕੇ ਮੈਂ ਤੇਰਾ ਸਵੈਟਰ ਸ਼ੁਰੂ ਕਰਤਾ ਆ। ਤੇਰਾ ਜਦੋਂ ਨਿਊਯਾਰਕ ਗੇੜਾ ਲੱਗੇ ਤਾਂ ਮੇਰੇ ਤੋਂ ਫੜਦਾ ਜਾਵੀਂ।
ਹਾਂ
ਨਾਲੇ ਗੱਲ ਸੁਣ, ਲਾਲ ਰੰਗ ਦੀ ਉੱਨ ਵੀ ਲੈ ਆਈ, ਲੈਂਦਾ ਵੀ ਮੈਂ ਉਸ ਤੇ ਦਿਲਜੀਤ ਲਿਖਣਾ। ਬੱਲੇ ਬੱਲੇ, ਤੇਰੀ ਪਿਆਰੀ ਤਾਈ ਬਚਨੋ।
ਓਕੇ ਓਕੇ ਓਕੇ, ਬਚਨੋ ਤਾਈ, ਠੀਕ ਹੈ,
ਕਿਆ ਬਾਤ। ਬਚਨੋ ਤਾਈ, thank you so ਮੱਚ, ਤੁਸੀਂ ਮੇਰੇ ਲਈ ਇੰਨਾ ਸੋਚਿਆ ਔਰ ਇੰਨਾ ਪਿਆਰ ਕਰਦੇ ਹੋ। ਤੇ ਤੁਸੀਂ super Singh ਦੇਖ ਕੇ ਆਏ ਹੋ ਸੋਲਾਂ ਜੂਨ ਨੂੰ, ਤੇ ਜਿਹੜਾ ਤੁਹਾਡਾ ਸਵੈਟਰ ਹੈ, ਮੈਂ ਆ ਰਿਹਾ ਨਿਊਯਾਰਕ ਜੁਲਾਈ ਚ, ਆਈਫਾ ਅਵਾਰਡ ਹੋ ਰਿਹਾ ਉੱਥੇ, ਤੇ ਮੈਂ ਆਉਣਾ ਉੱਥੇ ਤੇ ਮੈਂ ਸਵੈਟਰ ਤੁਹਾਡੇ ਕੋਲ ਫੜਦਾ ਜਾਊਂ।
ਓਕੇ, ਠੀਕ ਹੈ ਜੀ। ਤੇ ਭਾਜੀ ਵੈਸੇ ਗੱਲ ਕਰੀਏ ਆਪਾਂ ਕਾਸਟਿਊਮ ਦੀ, ਹਨਾ, ਤਾਂ ਉਹ ਖਾਜ ਵੀ ਹੋਣ ਲੱਗ ਗਈ ਸੀਗੀ, ਮੈਂ ਦੇਖ ਰਿਹਾ ਸੀਗਾ। ਹਾਂ, ਤੇ ਮਤਲਬ ਕਿੰਨਾ ਕੁ ਔਖਾ ਸੀਗਾ ਉਹ ਤੁਹਾਡੇ ਵਾਸਤੇ?
ਪਤਾ ਕੀ, ਖਾਜ ਜਿਹੜੀ ਹੈ ਨਾ, ਉਹ ਨਾ ਚਾਹੇ ਨਹਾ ਲਓ, ਚਲੋ ਨਹਾ ਨਹਾਉਣਾ ਤਾਂ ਜ਼ਰੂਰੀ ਹੈ, ਪਰ ਜਿਹੜਾ ਖਾਜ ਕਰਨ ਦਾ ਸਵਾਦ ਹੈ ਨਾ ਜੀ, ਉਹ ਬਹੁਤ ਬਹੁਤ ਘੈਂਟ ਸਵਾਦ ਹੈ।
ਹੂੰ, ਉਹ ਨੈਚੁਰਲ ਹੈ। ਹਾਂ, ਅੱਛਾ
ਤੇ ਆਪਣਾ ਦੇਸੀ ਸੁਪਰ ਹੀਰੋ ਤਾਂ ਹੰਡਰਡ ਪਰਸੈਂਟ ਉਹ ਸਵਾਦ ਮਿਸ ਥੋੜ੍ਹਾ ਕਰ ਸਕਦਾ, ਚਾਹੇ ਉਹ ਸੁਪਰ ਹੀਰੋ ਬਣ ਗਿਆ, ਖਾਜ ਤਾਂ ਆਊਗੀ ਨਾ ਜੀ।
ਜੀ। ਹੂੰ, ਸੋ ਲਾਸਟ
ਬਾਈ ਜੀ, ਬਾਈ ਜੀ, ਬਾਈ ਜੀ, ਓਏ ਓ, ਮੇਰੀ ਗੱਲ ਸੁਣ ਲਓ, ਇੱਧਰ ਵੇਖੋ ਕੌਣ। ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਕਿੱਧਰ ਦੇਖ ਰਿਹਾ ਤੂੰ? ਹੈਲੋ ਹੈਲੋ ਹੈਲੋ,
ਡਰ ਕੇ ਭੱਜ ਗਈ ਮੈਡਮ ਮੇਰੀ, ਮੈਡਮ ਸੀ ਮੇਰੀ।
ਕੌਣ ਤੂੰ? ਫੇਰ ਅੱਜ ਸਕੂਲ ਮਿਸ ਕਰਿਆ ਆ?
ਓਏ ਸਿੰਘ ਸਿੰਘ super Singh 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 super.
ਇਹ ਤਾਂ ਇਹਨਾਂ ਨੇ buggi fan ਵਾਸਤੇ।
ਇੱਕ ਮਿੰਟ, ਇੱਕ ਮਿੰਟ, ਤੁਸੀਂ buggi ਬਾਗੀ ਛੱਡੋ।
ਹਾਂ ਹਾਂ,
ਹਾਂ, ਮੇਰੇ ਗਲਵਜ਼ ਨਾਲ ਦੀਆਂ ਬਿੱਲੋ ਚੁੰਨੀਆਂ ਜਾਣ ਕੇ ਰੰਗਾਉਣ ਲੱਗ ਗਈ। ਅੱਛਾ ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ
ਹਾਂਜੀ ਹਾਂਜੀ, ਦੱਚੋ ਦੱਚੋ ਦੱਚੋ, ਹਾਂ ਦੱਚੋ,
ਇੱਕ ਮਿੰਟ ਬਾਈ ਜੀ। ਦੇਖੋ, ਇੰਨੀ ਸੋਹਣੀ ਨੇ ਤੁਸੀਂ ਹਰ movie ਦੇ ਵਿੱਚ ਲੈ ਕੇ ਘੁੰਮਦੇ ਰਹਿੰਦੇ ਜੇ, ਇੱਕ ਅੱਧੀ ਵਾਰ ਮੈਨੂੰ ਘੁਮਾ ਦਿਓ ਇਹਦੇ ਨਾਲ
ਕਿੱਥੇ ਜਾਣਾ ਦੱਸ?
ਉੱਤੇ।
ਉੱਥੇ ਆ ਜਾ, ਇੱਧਰ ਆ ਜਾ ਫਿਰ। ਲੈ
ਡਰ ਕਿਉਂ ਰਹੇ?
ਐਕਸ਼ਨ ਵਧੀਆ
ਬਾਈ ਜੀ, ਇੱਕ ਮਿੰਟ ਫੜਿਓ ਮੈਨੂੰ।
ਆ, ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ, ਡਰ ਨਾ ਓਏ ਹੱਥ ਬੱਲੇ।
ਕੀ ਹੋ ਗਿਆ ਹੁਣ?
ਓਏ ਤੇ ਮੋਮ ਦੀ।
ਉਹ super Singh ਤਾਂ ਇਹ ਹੈ, ਉਹ ਥੋੜੀ ਹੈ।
ਕੋਈ ਨਹੀਂ, ਕੋਈ ਨਹੀਂ, ਹੋ ਗਿਆ, ਹੋ ਗਿਆ, ਕੋਟਾ ਪੂਰਾ ਹੋ ਗਿਆ, thank you. ਭਾਈ ਜੀ, ਥੋੜਾ ਪਿੱਛੇ ਹੋਇਓ ਜਰਾ। ਨਹੀਂ, ਥੋੜਾ ਅੱਗੇ ਹੋ ਜਾਓ, ਅੱਗੇ ਹੋ ਜਾਓ ਬਾਈ। ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ ਭਾਜੀ। ਮੈਂ ਤੁਹਾਡੇ ਵੱਲ ਦੇਖਣਾ, ਤੁਹਾਨੂੰ ਪਤਾ ਲੱਗ ਰਿਹਾ ਨਾ?
ਨਹੀਂ, ਮੈਨੂੰ ਤਾਂ ਜਮਾ ਨਹੀਂ ਪਤਾ ਲੱਗ ਰਿਹਾ।
ਓ ਸੌਰੀ ਸੌਰੀ ਸੌਰੀ
ਅੱਛਾ, ਇਹ ਤਾਂ ਦੱਸ, ਆ ਪੋਸਟਰ ਤਾਂ ਦੱਸ ਦੇ ਮੈਨੂੰ।
ਭਾਜੀ, ਤੁਸੀਂ ਛੱਡੋ, ਆ ਦੇਖੋ, ਮੈਂ ਸਿੱਧੀ ਗੱਲਬਾਤ ਕਰਨਾ ਚਾਹੁੰਦਾ।
ਹਾਂ,
ਇਹ ਜਿਹੜਾ ਬਾਈ ਜੀ ਪੋਸਟਰ ਹੈ ਨਾ ਵੀਰ ਜੀ, ਇਹ ਨਾ ਐਕਚੁਅਲੀ ਸੋਲਾਂ ਜੂਨ ਨੂੰ ਰਿਲੀਜ਼ ਹੋ ਰਹੀ ਹੈ।
ਅੱਛਾ,
ਮੇਰੀ ਮੈਡਮ ਬੜੇ ਤੰਗ ਕਰ ਰਹੀ ਹੈ, ਕਹਿ ਰਹੀ ਹੈ ਕਿ ਸੋਲਾਂ ਜੂਨ ਨੂੰ ਪੇਪਰ ਰੱਖਣਾ। ਬਾਈ ਜੀ, ਛੋਟੀ ਜਿਹੀ ਰਿਕੁਐਸਟ
ਇਹ ਕਿਵੇਂ ਕੀਤਾ ਜਾਵੇ?
ਇਹ ਕਿਹੜਾ ਸਕੂਲ ਹੈ, ਛੁੱਟੀਆਂ ਹੁੰਦੀਆਂ ਜੂਨ 'ਚ ਤਾਂ।
ਕਰ।
ਛੁੱਟੀਆਂ ਹੁੰਦੀਆਂ। ਹਾਂ, ਕਿਉਂ?
ਉਹਨੇ ਜਾਣ ਕੇ ਰੱਖਿਆ, ਉਹਨੂੰ ਪਤਾ ਹੈ ਵੀ ਮੇਰਾ ਕਿਤੇ ਕ੍ਰਸ਼ ਚੱਲਦਾ ਹੈ।
ਕਿੱਥੇ ਕਰਸ਼ ਚੱਲਦਾ ਤੇਰਾ?
ਉਹ ਕਿਸੇ ਪਾਸੇ ਦਾ।
ਓ ਮਾਈ ਗॉश, ਇੱਧਰ ਖੱਬੇ ਪਾਸੇ।
ਤੇ ਤੇ ਇੱਧਰ ਦੇਖ, ਤੇਰੀ ਏਜ ਕਿੰਨੀ ਹੈ?
ਮੈਂ ਹੋਇਆ ਹਲੇ ਅਠਾਰਾਂ ਕੁ ਸਾਲਾਂ ਦਾ।
ਤੇ ਅਠਾਰਾਂ ਸਾਲ ਦਾ ਇੰਨਾ ਵੱਡਾ ਹੋ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ ਇਹ ਜਿਹੇ ਕਿਹੋ ਜਿਹੇ ਕੰਮ ਕਰ ਰਿਹਾ?
ਆਏ ਹਾਏ, ਦੋ ਭਰਾ ਜੁੜਵਾ ਆ, ਮੈਂ ਨੌ ਦਾ, ਉਹ ਨੌ ਦਾ।
ਹਾਂ, ਅੱਛਾ, ਤੇ ਹੁਣ ਮੈਂ ਦੱਸ ਦੇ, ਤੂੰ ਆ ਜਿਹੜਾ ਪੋਸਟਰ ਚੱਕਿਆ ਹੋਇਆ ਹੈ ਤੇ ਇਹ ਕਿਉਂ ਲੈ ਕੇ ਆਇਆ ਤੂੰ?
ਇਹ ਇਸ ਕਰਕੇ ਲੈ ਕੇ ਆਇਆ, ਤੁਸੀਂ ਛੋਟੀ ਜਿਹੀ ਰਿਕੁਐਸਟ ਕਰ ਦਿਓ ਮੇਰੀ ਮੈਡਮ ਨੂੰ, ਇੱਕ ਛੋਟੀ ਜਿਹੀ ਅੱਖ ਵੀ ਮਾਰ ਦਿਓ, ਜ਼ਿਆਦਾ ਪੱਟ ਜੂਗੀ।
ਓਕੇ, ਆਖੇ ਮਾਰਨਗੇ ਕਹਿ, ਰਿਕੁਐਸਟ ਮੈਂ ਕਰਾਂਗਾ, ਮਾਰੋ ਅੱਖ। ਓਕੇ ਮੈਮ ਜੀ, ਮੈਂ ਰਿਕੁਐਸਟ ਕਰਨਾ ਚਾਹੁੰਦਾ, ਵੈਸੇ ਜੂਨ 'ਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਸਾਰਿਆਂ ਨੂੰ, ਔਰ ਪੂਰੇ ਪਰਿਵਾਰ ਸਮੇਤ ਤੁਸੀਂ ਨਾ ਕਿ ਬੱਚਿਆਂ ਨੂੰ ਛੁੱਟੀਆਂ ਦਿਓ ਤੇ ਤੁਸੀਂ ਆਪ ਖੁਦ ਆਪ ਜਾ ਕੇ ਦੇਖ ਕੇ ਆਇਓ, ਕਿਉਂਕਿ ਮੈਂ ਸਮਝ ਸਕਦਾ ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਆ ਤੇ ਉਹਦੇ ਲਈ ਤੁਹਾਡੇ ਮਨ 'ਚ ਕਿੱਦਾਂ ਦੇ ਮਤਲਬ ਕਿੰਨੀ ਰਿਸਪੈਕਟ ਹੁੰਦੀ ਹੈ ਔਰ ਕਿੰਨਾ ਪਿਆਰ ਹੁੰਦਾ। ਤੁਸੀਂ ਫਿਲਮ ਦੇਖਣੀ ਦੇਖਣੀ ਹੈ, ਔਰ ਇਹਨਾਂ ਦਾ ਪਿਆਰ ਇੱਧਰ ਬੈਠਾ ਮੇਰੇ ਖੱਬੇ ਪਾਸੇ ਤੇ ਇਹਨਾਂ ਨੇ ਇਹਨਾਂ ਦੀ ਜਾ ਕੇ ਫਿਲਮ ਦੇਖਣੀ ਹੈ, ਤਾਂ ਪਲੀਜ਼ ਜਿਹੜੇ ਸੋਨੂੰ ਸੋਨ
ਬਿਲਕੁਲ ਬਿਲਕੁਲ, ਪ- ਹੋ ਹੋ ਸਕੇ ਤੇ ਭਾਜੀ ਨਾਲ ਵਾਲੀ ਸੀਟ ਮੇਰੀ ਰਖਵਾ ਦਿਓ ਹੌਲੀ ਜੀ, ਮੈਂ ਆ ਜਾਊਂਗਾ ਹੌਲੀ ਜੀ।
ਚਲੋ ਜੇ ਵੱਧ ਜਾ ਰਹੇ ਨੇ ਖੈਰ, ਪਰ ਸੋਲਾਂ ਜੂਨ ਨੂੰ ਪਲੀਜ਼ ਇਹਨਾਂ ਨੂੰ ਫਿਲਮ ਦੇਖਣ ਜਾਣ ਦਿੱਤਾ ਜਾਵੇ।
ਚਲੋ ਜਾਓ, ਬਸ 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 ਬਸ, ਬਹੁਤ, ਚਲੋ ਬ- ਬਹੁਤ ਹੋ ਗਿਆ। ਹੁਣ ਤੁਹਾਡੇ ਮੈਮ ਵਾਸਤੇ ਕਰਤੀ ਨਾ ਡਿਮਾਂਡ।
ਸੋਲਾਂ ਜੂਨ ਜੂਨ ਨੂੰ ਮੈਡਮ ਜੀ ਜ਼ਰੂਰ ਦੇਖ ਲਿਓ।
ਜਨੀ ਜਨੀਨ,
ਹੁਣ thank you ਤੇ ਲਵ you ਭਾਜੀ।
I love you too.
Okay Bhai, last ਭਾਈ ਚਿੱਠੀ ਹੈਗੀ ਆ, ਇਹ ਵੀ ਆਪਾਂ ਪੜ੍ਹਦੀ ਹੈ ਨਾ, ਫਿਰ ਕੰਮ ਖਤਮ ਕਰੀਏ ਆਪਾਂ।
ਬੱਲੇ, ਆ ਵਧੀਆ ਯਾਰ, ਤੁਹਾਡੀਆਂ ਚਿੱਠੀਆਂ ਆਈਆਂ। ਅੱਜ ਕੱਲ੍ਹ ਤਾਂ ਫੋਨ ਤੇ ਮੈਸੇਜ ਆਉਂਦੇ ਆ ਜਾਂ WhatsApp ਆਉਂਦੇ ਆ, ਪਰ ਆਹ ਵਧੀਆ ਚਿੱਠੀਆਂ ਵਾਲਾ ਕੰਮ ਥੋੜਾ ਜ਼ਿਆਦਾ ਪਿਆਰ ਵਾਲਾ।
ਹਾਂ, ਓਕੇ,
ਇਹ ਕਿਹਦੇ ਵੱਲੋਂ ਆਈ ਹੈ? ਬਤਨੋਂ ਬੰਤੋ ਭਰਜਾਈ, ਮਾਂਟਰੀਅਲ ਤੋਂ।
ਹਾਂ, ਬੰਦ ਤੋਂ ਭਰਜਾਈ। ਹਾਂ,
ਮੇਰੇ ਪਿਆਰੇ super Singh, ਪਹਿਲਾਂ ਤਾਂ ਤੁਹਾਨੂੰ ਬਹੁਤ ਸਾਰਾ ਪਿਆਰ।
ਹੂੰ
ਗੱਲ ਇਦਾਂ ਹੈ, ਅਸੀਂ Punjab ਤੋਂ ਤਿੰਨ ਕਿਲੋਗ੍ਰਾਮ ਹੈ ਤਿੰਨ ਕਿਲੋ ਵਾਲਾ ਕੁੱਕਰ ਲੈ ਕੇ ਗਏ ਸੀ।
ਤਿੰਨ ਕਿਲੋ ਵਾਲਾ ਕੁੱਕ ਕੁੱਕਰ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਜੀ, ਪਰ ਉਹਦੀ ਰਬੜ ਖਰਾਬ ਹੋ ਗਈ ਹੈ।
ਅੱਛਾ ਜੀ, ਹਾਂ,
ਓਕੇ, ਜਿਸ ਕਰਕੇ ਉਸਦੀ ਸੀਟੀ ਨਹੀਂ ਵੱਜ ਰਹੀ, ਤੇ ਮੈਂ ਫਿਰ ਸੀਟੀਆਂ ਮਾਰਿਆ ਕਰਾਂ ਜਾ ਕੇ।
ਓਕੇ, ਅੱਗੇ ਪੜੋ ਭਾਈ, ਕੀ ਲਿਖਿਆ ਹੈ?
ਕਿਰਪਾ ਕਰਕੇ ਸਾਨੂੰ ਉਹਦੀ ਨਵੀਂ ਰਬੜ ਦੇ ਜੋ, ਨਾਲ ਮੂੰਗੀ ਦੀ ਦਾਲ ਵੀ ਛਕ ਲਾਂ। ਤੁਹਾਡੀ ਪਿਆਰੀ ਬੰਤ। ਹੰਡਰਡ ਪਰਸੈਂਟ ਜੀ। ਜਿੰਨੇ ਵੀ ਆਪਣੇ ਸਪੈਸ਼ਲੀ ਮੈਨੂੰ ਲੱਗਦਾ ਜਿਹੜੀਆਂ ਲੇਡੀਜ਼ ਜਿਹੜੇ ਘਰੇ ਕੰਮ ਕਰਦੀਆਂ, ਉਹ ਤਾਂ super Singh ਨੂੰ ਬਹੁਤ ਪਸੰਦ ਕਰਨਗੀਆਂ, ਕਿਉਂਕਿ super Singh ਰੋਟੀਆਂ ਬਣਾ ਲੈਂਦਾ।
ਹਾਂਜੀ, ਹੂੰ ਹੂੰ ਇਹ ਰੋਟੀਆਂ ਬਣਾਉਂਦਾ, ਹਾਂ, ਕੁਕਿੰਗ ਵਿੱਚ ਵਧੀਆ ਹੈ।
ਹਾਂਜੀ ਹਾਂਜੀ, ਤੁਸੀਂ ਦੇਖਿਆ ਹੋਊਗਾ ਗਾਣੇ ਦੇ ਵਿੱਚ ਵੀ ਉਹਨੇ ਕਿੰਨੀਆਂ ਸਾਰੀਆਂ ਮਲਟੀਪਲਾਈ ਕਰਤੀਆਂ ਸੀ।
ਹੂੰ, ਹਾਂ ਹਾਂ, ਰ- ਬਿਲਕੁਲ, ਉਹ ਹਾਰਟ ਵਾਲੀਆਂ ਸੀਗੀਆਂ ਨਾਲੇ। ਹੂੰ,
ਬਿਲਕੁਲ ਬਿਲਕੁਲ, ਹਾਂ, ਉਹ ਹਾਰਟ ਵਾਲਾ ਭਾਜੀ ਉਹਨਾਂ ਦਾ ਆਈਡੀਆ ਸੀ, ਉਹ ਮੈਂ ਵੀ ਹੈਰਾਨ ਹੋ ਗਿਆ ਦੇਖ ਕੇ।
ਓਕੇ, ਰੋਟੀ ਦੇ ਵਿੱਚ ਹਾਰਟ।
ਹਾਂ, ਰੋਟੀ ਦੇ ਵਿੱਚ ਹਾਰਟ, ਤੇ ਉਹ ਆਈਡੀਆ ਉਸਤਾਦ ਜੀ ਨੂੰ ਪਤਾ ਨਹੀਂ ਕਿੱਥੋਂ ਆਉਣੇ ਆ, ਇਹ ਉਸਤਾਦ ਜੀ ਤੁਹਾਨੂੰ ਦੱਸਣਗੇ।
ਓਕੇ
ਤੇ ਮੈਂ ਤਾਂ ਇੰਨਾ ਦੱਸ ਸਕਦਾ ਕਿ ਜਿਹੜੀਆਂ ਘਰੇ ਲੇਡੀਜ਼ ਕੰਮ ਕਰਦੀਆਂ, ਉਹਨਾਂ ਨੂੰ ਪੱਕਾ super Singh ਪਸੰਦ ਆਊਗਾ, ਕਿਉਂਕਿ ਘਰ ਦੇ ਕੰਮ ਜਿਹੜੇ ਕਰਨੇ ਉਹ super Singh ਜਾਣਦਾ।
ਓਕੇ, ਤੇ ਭਾਜੀ ਜਿਵੇਂ ਕਿਹਾ ਕਿ ਆਈਡੀਆਜ਼ ਕਿੱਥੋਂ ਆ ਜਾਂਦੇ ਨੇ, ਤਾਂ ਕਿੱਥੋਂ ਹੀ ਆਉਂਦੇ, ਦੱਸ ਦਿਓ ਭਾਜੀ।
ਆ ਰੋਟੀ ਵਾਲਾ ਕਿੱਥੋਂ ਆਇਆ ਸੀ ਬਾਬਾ ਜੀ?
ਪਤਾ ਨਹੀਂ ਉਦਾਂ ਹੀ ਆਈਡੀਆ ਕਿੱਥੋਂ ਆਉਂਦਾ, ਜਿੱਥੋਂ ਸਾਰੇ ਆਈਡੀਆ ਆਉਂਦੇ, ਬਾਬਾ ਹੀ ਦਿੰਦਾ ਆਈਡੀਆ।
ਨਾ, ਅ, ਰੋਟੀ ਵਾਲਾ ਕਿੱਥੋਂ ਆ ਗਿਆ?
ਰੋਟੀ ਵਾਲਾ ਉਦਾਂ ਹੀ ਪਹਿਲੋਂ ਐਕਚੁਅਲੀ ਉੱਥੇ ਇਹ ਸੀਗਾ ਵੀ ਉਹ ਰੋਟੀਆਂ ਜਿਹੜੀਆਂ ਬਣ ਵੀ ਇਹ ਆਈਡੀਆ ਸੀਗਾ ਵੀ ਇਹ ਰੋਟੀਆਂ ਤੇ ਅਸੀਂ ਜਿਹੜਾ super Singh ਦਾ ਲੋਗੋ ਆ ਉਹ ਬਣਾਵਾਂਗੇ।
ਹੂੰ, ਹਾਂਜੀ, ਹੂੰ ਹੂੰ ਓਕੇ, ਹੂੰ ਹੂੰ
ਫਿਰ ਮੈਨੂੰ ਲੱਗਾ ਉਹ ਰੋਮਾਂਟਿਕ ਗਾਣਾ ਹੈ, ਰੋਮਾਂਟਿਕ ਗਾਣੇ 'ਚ ਉਹ ਸ਼ਾਇਦ ਠੀਕ ਨਾ ਲੱਗੇ। ਫਿਰ ਮੈਨੂੰ ਲੱਗਾ ਰੋਮਾਂਟਿਕ ਗਾਣੇ 'ਚ ਕੀ ਚੀਜ਼ ਆਏਗੀ, ਰੋਮਾਂਟਿਕ ਗਾਣੇ 'ਚ ਤਾਂ ਦਿਲ ਹੀ ਆ ਸਕਦਾ।
ਅ- ਹਾਂਜੀ, ਹਾਂ, ਓਕੇ,
ਤਾਂ ਮੈਨੂੰ ਉਹ ਗੱਲ ਬੜੀ ਇੰਟਰਸਟਿੰਗ ਲੱਗੀ ਵੀ ਰੋਟੀਆਂ ਜਿਹੜੀਆਂ ਉਹਨਾਂ 'ਚ ਜਿਹੜੀਆਂ ਮਾੜੀਆਂ ਮਾੜੀਆਂ ਸੜ ਰਹੀਆਂ ਉਹ ਦਿਲ ਦੇ ਸ਼ੇਪ 'ਚ ਉਸ ਨਿਸ਼ਾਨ ਦਿਲ ਦਾ ਨਿਸ਼ਾਨ ਬਣ ਰਿਹਾ।
ਹਾਂਜੀ, ਓਕੇ, ਹਾਂਜੀ, ਓਕੇ
ਤਾਂ ਉਹ ਗੱਲ ਮੈਨੂੰ ਵਧੀਆ ਲੱਗੀ। ਫਿਰ ਮੈਂ ਭਾਜੀ ਨੂੰ ਦੱਸੀ, ਮੈਂ ਕਿਹਾ ਇੱਦਾਂ ਸੋਚ ਰਹੇ।
ਭਾਈ, ਠੀਕ ਹੈ। ਅ, ਜੇ ਆਪਾਂ ਗੱਲ ਕਰੀਏ ਬਾਲੀਵੁੱਡ ਵਾਲੇ ਪਾਸੇ, ਤਾਂ ਉਧਰਲੇ ਪਾਸੇ ਜਾਣ ਦਾ ਕਦੋਂ ਇੰਟਰਸਟ ਬਣ?
ਬਾਲੀਵੁੱਡ ਇੱਦਾਂ ਵੀ ਭਾਜੀ ਤੇ ਬਹੁਤ ਵਧੀਆ ਤਰੀਕੇ ਨਾਲ ਭਾਜੀ ਦੀ ਤਾਂ ਐਂਟਰੀ ਹੋ ਚੁੱਕੀ ਹੈ ਅਤੇ ਹੋਪਫੁਲੀ ਛੇਤੀ ਮੈਂ ਵੀ ਕੁਛ ਨਾ ਕੁਛ ਉੱਥੇ ਸ਼ੁਰੂ ਕਰੂੰਗਾ ਅਤੇ ਬਾਕੀ ਇਹ ਵੀ ਬਾਲੀਵੁੱਡ ਹੋਵੇ ਜਾਂ ਇੱਥੇ Punjabi ਸਿਨੇਮਾ ਦੀ ਗੱਲ ਕਰੀਏ, ਸਾਨੂੰ ਤਾਂ ਮਤਲਬ ਮੈਨੂੰ ਪਰਸਨਲੀ ਤਾਂ ਸ਼ੌਂਕ ਫਿਲਮਾਂ ਬਣਾਉਣ ਦਾ ਹੈ, ਅਤੇ Punjabi ਸਿਨੇਮਾ 'ਚ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਜਾਂ ਜਿਹੜਾ ਪਹਿਲੋਂ ਕੀਤਾ ਜਾਂ ਜਿਹੜਾ ਹੁਣ ਅਗਾਂਹ ਵੀ ਕਰਾਂਗੇ, ਉਹ ਕੰਮ ਕਰਕੇ ਜੋ ਸਵਾਦ ਆਉਂਦਾ ਉਹ ਪਤਾ ਨਹੀਂ ਉੱਥੇ ਆਉਂਦਾ ਕਿ ਨਹੀਂ ਆਉਂਦਾ, ਪਰ ਇੱਥੇ ਬਹੁਤ ਮਜ਼ਾ ਆਉਂਦਾ ਸਾਨੂੰ।
ਹਾਂ, ਹੂੰ, ਹਾਂਜੀ, ਹਾਂ ਹਾਂ ਜੀ, ਹਾਂ ਹਾਂ, ਓਕੇ, ਠੀਕ ਹੈ। ਇਹ
ਔਰ ਸਾਨੂੰ ਅਗਾਂਹ ਜੋ ਵੀ ਜੇ ਉੱਥੇ ਕੁਛ ਮਿਲ ਰਿਹਾ ਜਾਂ ਉਹਨਾਂ ਵੱਲੋਂ, ਜਿੱਦਾਂ ਹੁਣ ਇਸ ਫਿਲਮ ਦੇ ਕੋ ਪ੍ਰੋਡਿਊਸਰ ਵੀ ਬਾਲਾ ਜੀ ਵਾਲੇ ਆ, ਜਿਹੜੇ Hindi ਫਿਲਮਾਂ ਹੀ ਕਰਦੇ ਰਹੇ ਅੱਜ ਤੋਂ ਪਹਿਲੋਂ, ਅਤੇ ਕਦੀ ਉਹਨਾਂ ਨੇ ਕੋਈ ਰੀਜਨਲ ਫਿਲਮ ਕੋਈ ਵੀ ਕੀਤੀ ਨਹੀਂ ਆ, ਅਤੇ ਉਹ ਜੋ ਵੀ ਉੱਥੋਂ ਸਾਨੂੰ ਇੰਟਰਸਟ ਸ਼ੋਅ ਕੀਤਾ ਜਾ ਰਿਹਾ ਕਿਸੇ ਵੱਲੋਂ ਵੀ, ਉੱਥੋਂ ਦੇ ਪ੍ਰੋਡਕਸ਼ਨ ਹਾਊਸਿਸ ਵੱਲੋਂ ਜਾਂ ਉੱਥੇ ਦੇ ਲੋਕਾਂ ਵੱਲੋਂ, ਉਹ ਸਾਡਾ ਜਿਹੜਾ ਅਸੀਂ Punjabi ਸਿਨੇਮਾ 'ਚ ਕੰਮ ਕੀਤਾ ਉਹਦੇ ਕਰਕੇ ਹੀ ਮਿਲ ਰਿਹਾ, ਅਤੇ ਉਹ ਇੱਥੇ ਜਿਹੜਾ ਸਵਾਦ ਆ ਉਹ ਹੋਰ ਕਿਤੇ ਨਹੀਂ।
ਹਾਂ ਹਾਂ, ਬਾਲਾਜੀ, ਯੈਸ, ਹਾਂਜੀ, ਹਾਂ, ਹੂੰ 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 ਜੀ, ਹੂੰ ਹੂੰ, ਓਕੇ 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 ਓਕੇ। ਅੱਛਾ, ਜੇ ਤੁਹਾਡੇ ਕੋਲ ਇੱਕ ਸੁਪਰ ਪਾਵਰ ਆ ਜਾਏ ਤਾਂ ਤੁਸੀਂ Punjabi ਸਿਨੇਮਾ ਨੂੰ ਕੀ ਦੇਣਾ ਚਾਹੋਗੇ ਭਾਜੀ?
ਜੇ ਸੁਪਰ ਪਾਵਰ ਆ ਜਾਵੇ ਅਤੇ ਫਿਰ ਤਾਂ ਮੈਂ ਕੋਈ ਇੱਦਾਂ ਦੀ ਸੁਪਰ ਪਾਵਰ ਆ ਜਾਵੇ ਕਿ ਸਾਰਿਆਂ ਦੀਆਂ ਫਿਲਮਾਂ ਜਿਹੜੀਆਂ ਉਹ ਸਾਰੀਆਂ ਦੀਆਂ ਹਿੱਟ ਹੋਈ ਜਾਣ, ਸੁਪਰ ਹਿੱਟ ਹੋਈ ਜਾਣ, ਇਹੋ ਹੀ ਪਾਵਰ ਆ ਵੀ ਹਰ ਫਿਲਮ ਜਿਹੜੇ, ਕਿਉਂਕਿ ਮਿਹਨਤ ਤਾਂ ਬਹੁਤ ਲੱਗਦੀ ਹਰ ਫਿਲਮ 'ਤੇ, ਤਾਂ ਸਾਰੀਆਂ ਫਿਲਮਾਂ ਹਿੱਟ ਹੋ ਜਾਣ।
ਹਾਂਜੀ, ਓਕੇ, ਜੀ ਜੀ ਜੀ,
ਮੈਂ ਤਾਂ ਇਹੋ ਹੀ ਕਹਿੰਦਾ, ਇੱਦਾਂ ਦੀ ਕੋਈ power ਆ ਜਾਵੇ, ਬਾਬਾ ਦੇ ਦੇਵੇ।
okay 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 okay. So Diljit ਕੀ ਕਹਿੰਦੇ ਆ, movie ਦੇ ਵਿੱਚ ਸੋਨਮ ਦੇ ਨਾਲ ਕਿਹੋ ਜਿਹੀ ਕੈਮਿਸਟਰੀ ਹੈਗੀ ਆ, ਕਿ ਮਤਲਬ ਚਾਈਲਡਹੁੱਡ ਫਰੈਂਡਸ ਹੁੰਦੇ ਹੋ ਤੁਸੀਂ?
ਇਹ ਤਾਂ ਤੁਹਾਨੂੰ ਫਿਲਮ ਦੇਖਣੀ ਪਏਗੀ ਸੋਲਾਂ ਜੂਨ ਨੂੰ।
ਓਕੇ, ਠੀਕ ਹੈ,
ਕਹਾਣੀ ਤਾਂ ਨਹੀਂ ਮੈਂ ਦੱਸ ਪਾਊਂਗਾ ਕਿ ਬਚਪਨ ਦੇ ਫਰੈਂਡ ਆ ਜਾਂ ਕਿੱਦਾਂ, ਬਟ ਹਾਂਜੀ, ਮੈਂ ਜਿੱਦਾਂ ਪਹਿਲਾਂ ਕਿਹਾ ਵੀ ਜਿਨ੍ਹਾਂ ਨੂੰ ਜੱਟ ਐਂਡ ਜੂਲੀਅਟ ਪਸੰਦ ਹੈ, ਸਾਰੇ ਕਈ ਵਾਰੀ ਮੈਨੂੰ ਮਿਲਦੇ ਆ ਤਾਂ ਅਕਸਰ ਕਹਿੰਦੇ ਆ ਕਿ ਜੱਟ ਐਂਡ ਜੂਲੀਅਟ ਥ੍ਰੀ ਕਦੋਂ ਆਉਣੀ ਹੈ, ਤੇ ਉਹਨਾਂ ਨੂੰ ਉਹਨਾਂ ਦਾ ਮਸਾਲਾ ਪੂਰਾ ਫਿਲਮ।
ਓਕੇ, ਹਾਂ ਹਾਂ, ਹੂੰ ਹੂੰ ਹੂੰ। ਸਾਰੇ ਜਾਣੇ ਐਕਸਾਈਟਡ ਹੈਗੇ ਨੇ, ਸਪੈਸ਼ਲੀ ਤੁਸੀਂ ਕਿਹਾ ਜਿਹੜੇ ਘਰ ਲੇਡੀਜ਼ ਬੈਠੀਆਂ ਹੋਈਆਂ ਉਹ ਜ਼ਿਆਦਾ ਐਕਸਾਈਟਡ ਹੋਣਗੀਆਂ, ਹਨਾ?
ਯਾ ਯੈਸ ਯੈਸ,
ਉਹਨਾਂ ਵਾਸਤੇ ਜਿਹੜਾ ਹੈਗਾ ਜੀ ਉਹ movie ਦੇ ਵਿੱਚ ਫੁੱਲ ਔਨ Entertainment ਹੋਣ ਵਾਲਾ। ਤਾਂ ਸੋ ਤੁਸੀਂ ਸਾਰੇ ਜਾਣੇ ਜਿਹੜੇ ਹੈਗੇ ਆ ਜੀ ਸੋਲਾਂ ਜੂਨ ਨੂੰ ਜਿਹੜੀ ਹੈਗੀ ਆ movie ਦੇਖ ਕੇ ਆਇਓ super Singh. ਤੇ ਫਿਰ ਭਾਈ thank you so much, ਤੁਸੀਂ ਜਿਹੜੀ ਚਿੱਠੀਆਂ ਜਿਹੜੀਆਂ ਹੈਗੀਆਂ ਉਹ ਪੜ੍ਹੀਆਂ ਤੇ ਜਿਹੜੇ ਸਾਡੇ ਬੱਚੇ ਵੀ ਸੀ ਉਹਨਾਂ ਨੂੰ ਤੁਸੀਂ ਐਂਟਰਟੇਨ ਕੀਤਾ।
thank you ਵੀਰੇ, thank you ਵੀਰੇ, thank you.
ਤੇ ਭਾਜੀ ਉਹਦਾ ਧਿਆਨ ਰੱਖਿਓ ਜ- ਜਿਹੜੀ ਹੈਗੀ ਆਪਣੀ ਲਵ you ਦਾ, ਹਨਾ, ਉਹਨੂੰ ਆਪਾਂ ਫਿਰ।
ਆ ਲਵ you ਦਾ ਵੀ ਧਿਆਨ ਰੱਖਿਆ ਜਾਏਗਾ। ਔਰ ਤੁਹਾਡੇ ਕਰੈਕਟਰ ਸਾਰੇ ਹੀ ਬਹੁਤ ਸੋਹਣੇ ਸੀ, ਔਰ ਜਿਨ੍ਹਾਂ ਨੇ ਤੁਹਾਡੀ ਸਕ੍ਰਿਪਟ ਲਿਖੀ, ਮੈਨੂੰ ਪਤਾ ਨਹੀਂ ਕਿਹਨਾਂ ਲਿਖੀ ਹੈ, ਤੇ ਉਹ ਬਹੁਤ ਸੋਹਣੀ ਲਿਖੀ ਸੀ script.
ਓਕੇ Bhai, thank you ਵੈਸੇ, thank you ਮੈਨੂੰ ਹੀ ਕਹਿ ਦਿਓ ਭਾਜੀ।
Oh my God, you are the <laughs> you are the very good.
Yes yes, thank you Bhai, thank you,
ਬਹੁਤ ਬਹੁਤ ਸੋਹਣਾ ਲਿਖਿਆ,
ਇਹ ਬਹੁਤ ਐਂਟਰਟੇਨਿੰਗ।
thank you,
ਬਹੁਤ ਸੋਹਣੀ ਸੀ, ਵੈਰੀ, ਮੈਂ ਇੰਨੀ ਐਂਟਰਟੇਨਿੰਗ ਇੰਟਰਵਿਊ ਨਹੀਂ ਕੀਤੀ।
oh thank you so much Bhai, thanks a lot, thank.
Very good.